ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਗਰਮੀਆਂ ਦੀਆਂ ਸਪੈਸ਼ਲ ਆਟੇ ਦੀਆਂ ਪਿੰਨੀਆਂ। ਇਹ ਬਹੁਤ ਹੀ ਜ਼ਿਆਦਾ ਆਸਾਨ ਤਰੀਕੇ ਦੇ ਨਾਲ ਆਪਾਂ ਤਿਆਰ ਕਰਾਂਗੇ। ਗਰਮੀਆਂ ਦਾ ਮੌਸਮ ਹੋਵੇ ਚਾਹੇ ਸਰਦੀਆਂ ਦਾ ਮੌਸਮ ਹੋਵੇ, ਚਾ ਆਪਣਾ ਚਾਹ ਦੇ ਨਾਲ ਕੁਛ ਨਾ ਕੁਛ ਖਾਣ ਨੂੰ ਤਾਂ ਜ਼ਰੂਰ ਦਿਲ ਕਰਦਾ ਹੈ। ਇਸ ਲਈ ਇਹ ਆਪਾਂ ਪਿੰਨੀਆਂ ਤਿਆਰ ਕਰਾਂਗੇ, ਜਿਸ ਦੇ ਵਿੱਚ ਆਪਾਂ ਕਿਸੇ ਵੀ ਗਰਮ ਚੀਜ਼ ਦਾ ਇਸਤੇਮਾਲ ਨਹੀਂ ਕਰਾਂਗੇ। ਚਲੋ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਈ ਲਵਾਂਗੇ, ਉਸ ਦੇ ਵਿੱਚ ਆਪਾਂ ਘਿਓ ਪਾ ਲਵਾਂਗੇ। ਪਹਿਲਾਂ ਮੈਂ ਇੱਕ ਵੱਡਾ ਚਮਚ ਘਿਓ ਦਾ ਐਡ ਕੀਤਾ ਹੈ, ਲੋੜ ਅਨੁਸਾਰ ਆਪਾਂ ਹੋਰ ਘਿਓ ਵਿੱਚ ਪਾਈ ਜਾਵਾਂਗੇ। ਘਿਓ ਥੋੜਾ ਗਰਮ ਹੋਣ ਤੇ ਇਸ ਦੇ ਵਿੱਚ ਆਪਾਂ ਇੱਕ ਕੌਲੀ ਸੂਜੀ ਦੀ ਪਾ ਲਵਾਂਗੇ। ਇਹ ਬਰੀਕ ਵਾਲੀ ਸੂਜੀ ਹੈ। ਜੇਕਰ ਤੁਹਾਡੇ ਕੋਲ ਮੋਟੇ ਵਾਲੀ ਸੂਜੀ ਹੋਵੇ ਤਾਂ ਤੁਸੀਂ ਉਸ ਨੂੰ ਮਿਕਸੀ ਦੇ ਵਿੱਚ ਚਲਾ ਕੇ ਬਰੀਕ ਕਰ ਸਕਦੇ ਹੋ। ਇਹਨੂੰ ਆਪਾਂ ਥੋੜੇ ਟਾਈਮ ਦੇ ਲਈ ਭੁੰਨ ਲਵਾਂਗੇ। ਇਸ ਤਰ੍ਹਾਂ ਇਸ ਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਸੂਜੀ ਨੂੰ ਭੁੰਨਾਂਗੇ। ਇਹ ਆਪਾਂ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨੀ, ਇਹ ਥੋੜਾ ਜਿਹਾ ਹੀ ਭੁੰਨਾਂਗੇ ਕਿਉਂਕਿ ਆਟਾ ਜਲਦੀ ਭੁੱਜ ਜਾਂਦਾ ਹੈ, ਸੂਜੀ ਨੂੰ ਥੋੜਾ ਟਾਈਮ ਲੱਗਦਾ ਹੈ। ਇਸ ਨੂੰ ਆਪਾਂ ਥੋੜਾ ਭੁੰਨ ਕੇ ਇਸ ਦੇ ਵਿੱਚ ਮਗਰੋਂ ਆਪਾਂ ਆਟਾ ਐਡ ਕਰ ਦਵਾਂਗੇ। ਹੁਣ ਆਪਣੀ ਸੂਜੀ ਤਕਰੀਬਨ ਥੋੜੀ ਜਿਹੀ ਭੁੱਜ ਚੁੱਕੀ ਹੈ, ਥੋੜਾ ਜਿਹਾ ਇਸ ਦਾ ਕਲਰ ਚੇਂਜ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਇੱਕ ਕੌਲੀ ਆਟੇ ਦੀ ਐਡ ਕਰ ਦਵਾਂਗੇ ਤੇ ਇਸ ਨੂੰ ਵੀ ਆਪਾਂ ਲੋ ਫਲੇਮ ਦੇ ਉੱਤੇ ਭੁੰਨਾਂਗੇ। ਆਪਾਂ ਗੈਸ ਦਾ ਫਲੇਮ ਹਾਈ ਨਹੀਂ ਕਰਨਾ, ਨਹੀਂ ਤਾਂ ਆਪਣਾ ਆਟਾ ਤੇ ਸੂਜੀ ਸੜ ਜਾਣਗੇ, ਜਿਸ ਦੇ ਨਾਲ ਇਸ ਦਾ ਟੇਸਟ ਖਰਾਬ ਹੋ ਜਾਵੇਗਾ। ਆਪਾਂ ਲੋ ਫਲੇਮ ਦੇ ਉੱਪਰ ਹੀ ਇਹਨਾਂ ਨੂੰ ਭੁੰਨਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਭੁੱਜ ਜਾਣ ਤੇ ਬਹੁਤ ਜ਼ਿਆਦਾ ਵਧੀਆ ਇਹਨਾਂ ਦਾ ਕਲਰ ਆਵੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਹਨ ਤੇ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਬਣ ਜਾਂਦੀਆਂ ਹਨ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਆਪਣਾ ਆਟਾ ਥੋੜਾ ਜਿਹਾ ਬਰਾਊਨ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਇੱਕ ਹੋਰ ਵੱਡਾ ਚਮਚ ਘਿਓ ਦਾ ਐਡ ਕਰ ਦਵਾਂਗੇ ਤੇ ਇਸ ਨੂੰ ਆਪਾਂ ਫਿਰ ਭੁੰਨ ਲਵਾਂਗੇ। ਆਪਾਂ ਨੂੰ ਜਿੰਨੀ ਕੁ ਲੋੜ ਹੋਵੇਗੀ ਉਸ ਹਿਸਾਬ ਨਾਲ ਇਸ ਦੇ ਵਿੱਚ ਆਪਾਂ ਘਿਓ ਐਡ ਕਰਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰੀ ਜਾਵਾਂਗੇ ਤਾਂ ਕਿ ਇਸ ਦੀਆਂ ਗੰਢਾਂ ਨਾ ਵੱਜਣ।
ਹੁਣ ਇੱਕ ਚਮਚ ਮੈਂ ਹੋਰ ਘਿਓ ਦਾ ਐਡ ਕਰ ਲਿਆ ਹੈ। ਤਕਰੀਬਨ ਇਸ ਨੂੰ ਭੁੰਨਣ ਦੇ ਵਿੱਚ ਆਪਾਂ ਤਿੰਨ ਵੱਡੇ ਚਮਚ ਘਿਓ ਦੇ ਪਾ ਲਏ ਹਨ। ਜਿਸ ਤਰ੍ਹਾਂ ਆਪਣਾ ਆਟਾ ਭੁੱਜੀ ਜਾਵੇਗਾ, ਇਹ ਘਿਓ ਛੱਡ ਦੇਵੇਗਾ। ਇਹ ਦੇਖੋ, ਪਹਿਲਾਂ ਨਾਲੋਂ ਕਾਫੀ ਇਸ ਨੇ ਘਿਓ ਛੱਡ ਦਿੱਤਾ ਹੈ। ਜਦੋਂ ਆਟੇ ਤੇ ਸੂਜੀ ਦੀ ਬਹੁਤ ਜ਼ਿਆਦਾ ਵਧੀਆ ਸਮੈਲ ਆਉਣ ਲੱਗ ਪਈ ਤਾਂ ਸਮਝ ਲੈਣਾ ਕਿ ਆਪਣਾ ਆਟਾ ਤੇ ਸੂਜੀ ਚੰਗੀ ਤਰ੍ਹਾਂ ਭੁੱਜ ਚੁੱਕੇ ਹਨ। ਇਹ ਦੇਖੋ, ਇਸ ਦਾ ਕਲਰ ਵੀ ਕਾਫੀ ਬਰਾਊਨ ਹੋ ਚੁੱਕਾ ਹੈ। ਹੋਰ ਆਪਾਂ ਇੱਕ ਤੋਂ ਦੋ ਮਿੰਟ ਲਈ ਭੁੰਨਾਂਗੇ। ਹੁਣ ਇਸ ਦੇ ਵਿੱਚ ਮੈਂ ਥੋੜ੍ਹੇ ਜਿਹੇ ਬਿਲਕੁਲ ਬਦਾਮ ਪਾਉਣ ਲੱਗੀ ਹਾਂ। ਇਹਨਾਂ ਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ ਜਾਂ ਤੁਸੀਂ ਭਿਉਂ ਕੇ ਬਦਾਮ ਉਹਨਾਂ ਨੂੰ ਵੀ ਐਡ ਕਰ ਸਕਦੇ ਹੋ ਵਿੱਚ। ਥੋੜ੍ਹੇ ਜਿਹੇ ਮੈਂ ਇਸ ਦੇ ਵਿੱਚ ਮਗਜ਼ ਐਡ ਕੀਤੇ ਹਨ। ਤੇ ਇਹ ਦੇਖੋ, ਆਪਣੇ ਆਟੇ ਨੇ ਬਿਲਕੁਲ ਘਿਓ ਨੂੰ ਛੱਡ ਦਿੱਤਾ ਹੈ ਤੇ ਦੇਖੋ ਆਪਣਾ ਆਟਾ ਇਸ ਤਰ੍ਹਾਂ ਭੁੱਜ ਚੁੱਕਾ ਹੈ। ਹੁਣ ਆਪਾਂ ਇੱਥੇ ਗੈਸ ਬੰਦ ਕਰ ਦਵਾਂਗੇ ਕਿਉਂਕਿ ਆਪਣੀ ਕੜਾਈ ਕਾਫੀ ਗਰਮ ਹੈ। ਹੁਣ ਇਸ ਦੇ ਵਿੱਚ ਮੈਂ ਬੂਰਾ ਖੰਡ ਐਡ ਕੀਤੀ ਹੈ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਮਿੱਠਾ ਐਡ ਕਰ ਸਕਦੇ ਹੋ। ਮੈਂ ਤਕਰੀਬਨ ਅੱਧੀ ਕੁ ਕੌਲੀ ਇਸ ਦੇ ਵਿੱਚ ਖੰਡ ਦੀ ਐਡ ਕੀਤੀ ਹੈ। ਇੱਥੇ ਆਪਾਂ ਗੈਸ ਨੂੰ ਬੰਦ ਕਰ ਦਿੱਤਾ ਹੈ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਲੈਣਾ ਹੈ। ਹੁਣ ਆਪਣੀ ਖੰਡ ਬਿਲਕੁਲ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਇੱਕ ਥਾਲੀ ਦੇ ਵਿੱਚ ਕੱਢ ਲਵਾਂਗੇ ਕਿਉਂਕਿ ਕੜਾਈ ਬਹੁਤ ਜ਼ਿਆਦਾ ਗਰਮ ਹੈ। ਹੁਣ ਆਪਾਂ ਇਸ ਨੂੰ ਥਾਲੀ ਦੇ ਵਿੱਚ ਕੱਢ ਕੇ ਥੋੜੇ ਟਾਈਮ ਦੇ ਲਈ ਇਸੇ ਤਰ੍ਹਾਂ ਰੱਖ ਦਵਾਂਗੇ ਤਾਂ ਕਿ ਥੋੜਾ ਜਿਹਾ ਇਹ ਠੰਡਾ ਹੋ ਜਾਵੇ, ਫਿਰ ਇਸ ਦੀਆਂ ਆਪਾਂ ਪਿੰਨੀਆਂ ਬਣਾਵਾਂਗੇ। ਇਹ ਦੇਖੋ, ਹੁਣ ਆਪਣਾ ਆਟਾ ਕਾਫੀ ਹੱਦ ਤੱਕ ਠੰਡਾ ਹੋ ਚੁੱਕਾ ਹੈ। ਹੁਣ ਆਪਾਂ ਇਸ ਦੀਆਂ ਪਿੰਨੀਆਂ ਬਣਾ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਛੋਟੀਆਂ ਵੱਡੀਆਂ ਪਿੰਨੀਆਂ ਬਣਾ ਸਕਦੇ ਹੋ। ਗਰਮੀਆਂ ਦਾ ਮੌਸਮ ਹੈ, ਆਪਾਂ ਬਹੁਤ ਜ਼ਿਆਦਾ ਨਹੀਂ ਬਣਾਉਣੀਆਂ। ਕੋਈ ਵੀ ਚੀਜ਼ ਆਪਾਂ ਬਣਾਉਣੀ ਹੈ ਤਾਂ ਆਪਾਂ ਉਸ ਨੂੰ ਇੱਕ ਹਫ਼ਤੇ ਲਈ ਖਾ ਸਕਦੇ ਹਾਂ ਬਣਾ ਕੇ ਫਰਿੱਜ ਦੇ ਵਿੱਚ ਰੱਖ ਕੇ। ਜ਼ਿਆਦਾ ਨਹੀਂ ਇਸ ਨੂੰ ਆਪਾਂ ਬਣਾਉਣਾ, ਥੋੜੀ ਜਿਹੀ ਕੁਆਂਟੀਟੀ ਦੇ ਵਿੱਚ ਬਣਾ ਕੇ ਖਾ ਕੇ ਫਿਰ ਆਪਾਂ ਦੁਬਾਰਾ ਉਸ ਨੂੰ ਬਣਾ ਸਕਦੇ ਹਾਂ।
ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਪਿੰਨੀਆਂ ਨੂੰ ਬਣਾ ਲਿਆ ਹੈ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈਆਂ ਹਨ ਤੇ ਤੁਹਾਡੇ ਸਾਹਮਣੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਤਿਆਰ ਕੀਤੀਆਂ ਹਨ। ਕੋਈ ਵੀ ਬਹੁਤ ਜ਼ਿਆਦੀਆਂ ਚੀਜ਼ਾਂ ਇਸ ਦੇ ਵਿੱਚ ਐਡ ਨਹੀਂ ਕੀਤੀਆਂ। ਇਹ ਦੇਖੋ ਜੀ, ਕਿੰਨੀਆਂ ਵਧੀਆ ਆਪਣੀਆਂ ਪਿੰਨੀਆਂ ਬਣ ਕੇ ਰੈਡੀ ਹੋਈਆਂ ਹਨ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਇਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਬਣਾ ਕੇ ਲਿਆਉਣ ਦੀ। ਹੁਣ ਆ ਦੇਖੋ ਜੀ, ਆਪਾਂ ਹੁਣ ਤੁਹਾਨੂੰ ਇੱਕ ਪਿੰਨੀ ਤੋੜ ਕੇ ਦਿਖਾਉਂਦੇ ਹਾਂ ਕਿ ਕਿੰਨੀਆਂ ਜ਼ਿਆਦੀਆਂ ਸੌਫਟ ਪਿੰਨੀਆਂ ਬਣ ਕੇ ਤਿਆਰ ਹੋਈਆਂ ਹਨ। ਆ ਦੇਖੋ ਜੀ, ਤੁਸੀਂ ਵੀ ਇਸ ਨੂੰ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀਜ਼ ਕਿੱਦਾਂ ਦੀ ਲੱਗੀਆਂ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ।
ਨਹੀਂ ਨਹੀਂ, ਆਪਾਂ ਤੋੜਨ 'ਚ ਗਲਤੀ ਹੋ ਗਈ।
ਧੰਨਵਾਦ।
ਠੀਕ ਹੈ ਨਾ? ਠੀਕ ਹੈ।
ਹਾਂਜੀ।